ਆ ਤਾਰ ਦੀ ਵੀਡੀਓ ਬਣਾ ਲਈ ਮੜੀ ਜਿਹੀ।
ਆਹ ਤਾਰ ਵੇਖੋ ਜਿਵੇਂ ਬੱਤੀ ਚੱਲਦੀ ਹੈ।
ਜਿਹੜੀ ਸੜ ਕੇ ਰਾਤ ਡਿੱਗੀ।
ਆ ਤਾਂ ਉੱਤੇ ਆ ਤੇ ਮੈਂ ਉਹ ਇਸ ਉੱਤੇ ਪੂਰੀ ਜੋੜ ਵਿੱਚ ਤਾਰ ਦੇ ਪੱਲੇ ਕੱਖ ਨਹੀਂ ਅੱਗੇ ਜੀ।
ਪਤਾ ਕਿ ਮੈਂ ਚੁੱਕੇ ਨਹੀਂ ਆਂਦਾ ਇੱਥੇ ਆਵੇ।
ਪੂਰਾ ਤੜਫਦਾ ਚਬਲਾ।
ਵਿਚਾਰਾ ਕੱਲਾ ਉਹ ਤਾਂ ਵਿਚਾਰਾ ਵੀਡੀਓ ਹੁੰਦਾ ਕਰਕੇ ਤੇ ਕੱਲਾ ਕਮਲਾ ਭੱਜ ਆਇਆ, ਉਹ ਜਿਹਾ ਕਮਲਾ ਉਹ।
ਆਵੇ ਜੋੜ ਖੜੇ ਪਟਾਕੇ ਮਾਰੇ।
ਇਹ ਬਹੁਤ ਮਾੜੀ ਘਟਨਾ ਹੋਈ ਹੈ। ਦਿਲਬਾਗ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਹੈ। ਕੱਲਾ ਕੱਲਾ ਲੜਕਾ ਹੀ ਇਹ, ਕਿਉਂਕਿ ਬਿਜਲੀ ਮੁਲਾਜ਼ਮ ਆ ਜਿਹੜੇ, ਉਹ ਮੱਕੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ। ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ, ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਉਹ ਟੁੱਟ ਗਈ ਆ ਤੇ ਕਣਕ ਦੇ ਵੀ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹਨਾਂ ਨੂੰ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਰਾ।
ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬਿਜਲੀ ਦੀ ਅਣਗਹਿਲੀ ਕਾਰਨ ਹੋਈ ਹੈ, ਤੇ ਕੀ ਮਸਲਾ ਸਾਰਾ ਜੀ?
ਮਸਲਾ ਭਾਜੀ ਤਾਰਾਂ ਦੇ ਅੱਗੇ ਬੱਤੀ ਚੱਲਦੀ ਅੱਗੇ ਤੇ ਹਨੇਰੀ ਆਈ ਕਰਕੇ ਤਾਰ ਟੁੱਟ ਗਈ ਰਾਤ।
ਹੂੰ। ਪਰਿਵਾਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਹੈ ਤੇ ਜਿਹਦੇ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ।
ਹਾਂਜੀ, ਇਹ ਤੇ ਬੱਤੀ ਹੁਣ ਇਹਨਾਂ ਚਲਾਤੀ, ਚਲੋ ਇਹਨਾਂ ਟਰਾਈ ਲੈ ਲਈ ਆ।
ਹੂੰ।
ਹਾਂ, ਹਨੇਰੀ ਹਟ ਗਈ ਵੀ ਟਰਾਈ ਲੈ ਲਈਏ।
ਹਾਂਜੀ।
ਜੇ ਕੋਈ ਦੱਸ ਦਿੰਦਾ ਤੇ ਚਲੋ ਜਾਨ ਬਚ ਜਾਣੀ ਸੀ ਵਿਚਾਰੇ ਦੀ।
ਹਾਂਜੀ।
ਹਾਂਜੀ, ਉਹਨੂੰ ਵਿਚਾਰੇ ਨੂੰ ਜਦ ਦੱਸਿਆ ਤਾਂ ਚੱਲ ਜਾਨ ਬਚ ਜਾਂਦੀ ਵਿਚਾਰੇ ਦੀ।
ਇਹ ਤੁਸੀਂ ਮੰਨਦੇ ਜੇ ਕਿ ਬਿਜਲੀ ਵਾਲਿਆਂ ਦੀ ਵਾਕਈ ਅਣਗਹਿਲੀ ਹੈ ਕਿ ਜਿਹੜੀ ਟਰਾਈ ਲਈ ਤੇ ਉਹਦੇ ਕਰਕੇ ਮੌਤ ਹੋ ਗਈ ਇਹਦੀ?
ਉਹ ਤਾਂ ਫਿਰ ਹੈਗੀ ਗੱਲ ਜੀ ਭਾਈ।
ਬਿਜਲੀ ਵਾਲਿਆਂ ਦੀ ਅਣਗਹਿਲੀ ਹੈ ਨਾ?
ਟਰਾਈ ਦੇ ਨਾਲ ਹਨੇਰੀ ਝੜੀ ਕਰਕੇ ਟਰਾਈ ਲੈ ਲਈ ਇਹਨਾਂ। ਹਾਂਜੀ।
ਕਿਹਨਾਂ ਨੇ ਲਈ ਟਰਾਈ?
ਬਿਜਲੀ ਵਾਲਿਆਂ, ਹਾਂ, ਬੋਲ ਬਿਜਲੀ ਬੋਲ।
ਕੌਣ ਡਿਊਟੀ ਬਕਸ ਕੌਣ ਹੈ ਇੱਥੇ?
ਹਾਂਜੀ, ਜੰਟਾ।
ਹਾਂਜੀ।
ਜੰਟ ਸਿੰਘ।
ਇੱਕ ਜਿਸ ਤਰ੍ਹਾਂ ਕਿ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਰੱਖੇ ਨਾਲ, ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ?
ਹਾਂਜੀ ਹਾਂਜੀ। ਕਰਦੇ ਆ ਜੀ ਕੰਮ, ਕਰੀਦੇ ਹੀ ਆ।
ਨਹੀਂ, ਆ ਤੁਸੀਂ ਆਹ
ਦੋ ਆ।
ਬਿਜਲੀ ਘਰ ਆ?
ਹਾਂਜੀ।
ਕੀ ਨਾਂ ਉਹਨਾਂ ਦਾ?
ਇੱਕ ਮੰਗਲ ਸਿੰਘ ਤੇ ਇੱਕ ਮੈਂ।
ਅੱਛਾ ਜੀ, ਤੇ ਏਡਾ ਵੱਡਾ ਪਿੰਡ ਆ ਤੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ
ਉਹ ਆਖਿਆ ਇਹਨਾਂ ਨੂੰ ਮੁਲਾਜ਼ਮ ਦਿਓ ਜੀ, ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ।
ਹਾਂਜੀ।
ਹਾਂਜੀ, ਤੇ ਲਾਉਣ ਨਹੀਂ ਰਹੇ। ਦੋ ਬੰਦੇ ਆਏ ਹਲੀ, ਦੂਜੇ ਨਵੇਂ ਆਏ ਦੋ ਬੰਦੇ।
ਹਾਂਜੀ।
ਉਹਨਾਂ ਨੂੰ ਹਾਲੀ ਪੂਰਾ ਟ੍ਰੇਨ ਨਹੀਂ ਹੈਗੀ ਵਿਚਾਰੇ।
ਅੱਛਾ ਜੀ।
ਹਾਂਜੀ।
ਉਹ ਪ੍ਰਾਈਵੇਟ ਕਿ ਸਰਕਾਰੀ ਹੋਈ?
ਨਹੀਂ, ਉਹ ਸਰਕਾਰੀ ਫੌਜੀ ਆਏ ਆ। ਉਹ ਅਸੀਂ ਲ- ਅਸੀਂ ਲਿਆਉਣੇ ਆ ਨਾਲ, ਅਸੀਂ ਕੰਮ ਤੇ ਲਈਦਾ ਨਾਲ।
ਹਾਂਜੀ।
ਅਸੀਂ ਲਿਆਉਣੇ ਕੰਮ ਦੇ ਨਾਲ ਉਹਨੂੰ ਮੁੰਡਿਆਂ ਨੂੰ।
ਕਿੰਨੇ ਪੈਸੇ ਦਿੰਦੇ ਇਹਨੂੰ?
ਹਾਂਜੀ, ਪੈਸੇ ਕਾਹਦੇ ਦੇਣੇ ਉਹਨੂੰ?
ਅੱਛਾ, ਫ੍ਰੀ?
ਦੋ ਤਿੰਨ ਸੌ ਰੁਪਇਆ, ਦੋ ਸੌ ਦੇਈਦਾ, ਤਿੰਨ ਸੌ ਦੇਈਦਾ ਵਿਚਾਰੇ ਨੂੰ।
ਅੱਛਾ, ਤੁਸੀਂ ਆਪ ਨਹੀਂ ਕੰਮ ਕਰਦੇ?
ਕਰੀਦਾ ਕੰਮ ਤੇ।
ਤੇ ਮੰਨ ਲਓ ਕਿ ਜੇ ਜਿਸ ਤਰ੍ਹਾਂ ਪ੍ਰਾਈਵੇਟ ਆ ਇਹ, ਜਿਸ ਤਰ੍ਹਾਂ ਸੌ ਦੋ ਸੌ ਰੁਪਇਆ ਲੈ ਕੇ ਤੁਸੀਂ ਇਹਨਾਂ ਨੂੰ ਲੈ ਆਉਂਦੇ ਜੋ ਨਾਲ, ਤੇ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਤੇ ਉਹਦਾ ਜ਼ਿੰਮੇਵਾਰ ਕੌਣ
ਹਾਂਜੀ। ਬੰਦੇ ਥੋੜੇ ਆ, ਸਟਾਫ ਨਹੀਂ ਹੈਗਾ ਜੀ।
ਹੈ? ਸਟਾਫ ਨਹੀਂ ਹੈਗਾ?
ਸਟਾਫ ਨਹੀਂ ਗਾ, ਇਕੱਲਾ ਹੀ ਮੈਂ ਹੈਗਾ।
ਅੱਛਾ ਜੀ।
ਹਾਂਜੀ।
ਸਰਦਾਰ ਗੁਰਵਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ। ਵੀਰ ਦਿਲਬਾਗ ਸਿੰਘ ਦਾ ਲੜਕਾ ਸੀਗਾ ਜੀ, ਕੱਲਾ ਕੱਲਾ ਕਾਕਾ ਸੀਗਾ।
ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ, ਜਿੱਡੀ ਇਹ ਮਾੜੀ ਘਟਨਾ ਵਾਪਰੀ ਹੈ ਜੀ। ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਲਾਤ ਮਾੜੇ ਆ। ਜੇ ਬਿਜਲੀ ਵਾਲੀਆਂ ਤਾਰਾਂ ਵਾਂ, ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਅਫਸਰ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ। ਜੇ ਕਿਤੇ ਤਾਰ ਮਾੜੀ ਆ ਤੇ ਇਹਦਾ ਕੋਈ ਪੰਜ ਸਾਲ ਤੱਕ, ਕੋਈ ਦਸ ਸਾਲ ਤੱਕ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ। ਇਹਨਾਂ ਦੀ ਨਿਗੇਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ, ਜਦੋਂ ਨੁਕਸਾਨ ਹੋ ਜਾਂਦਾ ਵਾ, ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ। ਅਸੀਂ ਸਾਡੇ ਇਲਾਕੇ ਦਾ ਲਾਲਜੀਤ ਸਿੰਘ ਭੁੱਲਰ ਵੀ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ। ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਚਾਹੇ ਸਰਪੰਚ ਆ, ਕੁਛ ਵੀ ਆ, ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚਾਹੇ ਇਲਾਕੇ ਦਾ। ਇਹੋ ਜਿਹੀਆਂ ਗੱਲਾਂ ਤੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ। ਅਧਿਕਾਰੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਆ ਜੀ। ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮੁਲਾਜ਼ਮ ਨਹੀਂ ਮਿਲਦਾ, ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ। ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ, ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਭੈਣ ਭਰਾ ਇੱਥੇ ਖਲੋਤੇ ਆ। ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ, ਜੇ ਹੁੰਦਾ ਵੀ ਆ ਤੇ ਉਹਨਾਂ ਗਾਂਹ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਵਰਗਾ ਕੋ ਰੱਖ ਲੈਂਦੇ, ਉਹਨੂੰ ਚੜਾ ਦਿੰਦੇ ਖੰਭੇ ਤੇ, ਤਨਖਾਹਾਂ ਕੋ ਹੋਰ ਕੋਈ ਲੈਂਦਾ, ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ, ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ। ਨਿਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ, ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗੌਰਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਵੀ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਹਿਕਮੇ ਦੇ ਵਿੱਚ, ਤੇ ਇਹੋ ਜਿਹੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ। ਜਦੋਂ ਕਿਸੇ ਦਾ ਕੱਲਾ ਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜਿਹੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ। ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਭਾਈ ਗੁਰਦੇਵ ਸਿੰਘ।
ਕੀ ਆ ਜਿਹੜਾ ਕਰੰਟ ਲੱਗਣ ਕਾਰਨ?
ਹੋਇਆ ਭਾਜੀ ਕੀ ਆ ਵੀ ਰਾਤ ਮੜੀ ਹਨੇਰੀ ਆਈ ਆ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ। ਉਹ ਤਾਰ ਕਿਤੇ ਜੋ ਸ਼ਾਰਟ ਹੋਈ ਮੜੀ ਤੇ ਤਾਰ ਥੱਲੇ ਡਿੱਗ ਪਈ ਆ। ਉਹ ਜੋ ਸਾਨੂੰ ਬਾਹਰੋਂ ਫੋਨ ਆਇਆ, ਨਿਆਣੇ ਨੇ ਵੇਖਿਆ ਨਹੀਂ, ਜੂੰ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕਣਕ ਨੂੰ ਅੱਗ ਤੇ ਨਹੀਂ ਲੱਗੀ, ਮਤਲਬ ਮਾੜਾ ਜਿਹਾ ਭਵਾਕਾ ਨਿਕਲਿਆ। ਇਹ ਜਾ ਕੇ ਭੱਜ ਕੇ ਬੁਝਾਉਣ ਲੱਗਾ ਤੇ ਉਹ ਥੱਲੇ ਤਾਰ ਪਈ ਸੀ ਬੱਤੀ ਵਾਲੀ, ਉੱਤੇ ਜਾ ਕੇ ਚੜ ਗਿਆ।
ਕਿਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ?
ਜ਼ਿੰਮੇਵਾਰ ਭਾਜੀ ਜੋ ਵੀ ਆ ਸਾਰੇ ਬਿਜਲੀ ਮਹਿਕਮੇ ਆ, ਜੋ ਵੀ ਆ ਸਾਰੇ ਬੱਤੀਆਂ ਨੂੰ ਜ਼ਿੰਮੇਵਾਰ ਮੰਨਾਂਗੇ। ਜਿਹੜੀਆਂ ਗਲੀਆਂ ਤਾਰਾਂ, ਮੈਂ ਚਾਲੀ ਪੰਜਾਹ ਸਾਲ ਹੋ ਗਏ ਗਲੀਆਂ ਤਾਰਾਂ, ਤੁਸੀਂ ਤਾਂ ਜਾ ਕੇ ਮਾੜਾ ਤਾਂ ਕੈਮਰਾ ਮਾਰ ਕੇ ਵੇਖੋ, ਨਿਰੇ ਜੋੜ ਹੀ ਜੋੜ ਆ ਉੱਤੇ ਗਲੀਆਂ ਤਾਰਾਂ ਪਾਈਆਂ। ਮੰਗ ਭਾਜੀ ਇਹੋ ਵੀ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ। ਇਹਨਾਂ ਨੂੰ ਗਾਂਹ ਮਾੜਾ ਮੋਟਾ ਸੇਕ ਲੱਗਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਇਹਨਾਂ ਨੂੰ, ਕੋਈ ਗਾਂਹ ਮਾੜਾ ਮੋਟਾ ਕੰਮ ਉਹਦਾ ਚੱਜ ਨਾਲ ਕਰਨ।